ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ। ਤੁਸੀਂ ਜੁੜੇ ਹੋ ਇਕ ਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ ਔਰ ਇਕ ਤਾਰਾ ਬੋਲੇ ਪੰਜਾਬੀ ਚੈਨਲ ਦੀ ਸਕਰੀਨ ਤੋਂ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਪਿੰਡ ਸ਼ੁਤਰਾਣਾ ਦਾ ਇਹ ਘਰ ਹੈ, ਜਿੱਥੇ ਕਿ ਅਮਰੀਕ ਸਿੰਘ ਨੰਬਰਦਾਰ ਸਾਹਿਬ ਦੇ ਘਰ ਤੋਂ ਤੁਸੀਂ ਬਿਲਕੁਲ ਲਾਈਵ ਤਸਵੀਰਾਂ ਦੇਖ ਰਹੇ ਹੋ। ਇਮਾਮ ਸਾਹਿਬ, ਸ਼ਾਹੀ ਇਮਾਮ ਸਾਹਿਬ ਪਹੁੰਚੇ ਅੱਜ ਔਰ ਬਹੁਤ ਵੱਡੀ ਗੱਲ ਹੈ ਸ਼ੁਤਰਾਣੇ ਹਲਕੇ ਵਾਸਤੇ, ਕਿਉਂਕਿ ਇੱਥੇ ਸ਼ਾਹੀ ਇਮਾਮ ਸਾਹਿਬ ਦੇ ਵੱਡ ਵਡੇਰਿਆਂ ਦਾ ਸਥਾਨ ਹੈ ਔਰ ਉਸ ਸਥਾਨ ਨੂੰ ਯਾਦ ਕਰਦਿਆਂ ਇੱਥੇ ਪਹੁੰਚੇ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਸ ਜਗ੍ਹਾ ਦੇ ਉੱਪਰ ਕੋਈ ਯਾਦਗਾਰੀ ਕੋਈ ਜਗ੍ਹਾ ਬਣ ਸਕਦੀ ਹੈ ਔਰ ਕਿਤੇ ਨਾ ਕਿਤੇ ਜਿਹੜੇ ਇੱਥੇ ਕਬਰਸਤਾਨ ਨੇ, ਉਹਨਾਂ ਦੀ ਦੇਖ ਰੇਖ ਕਰਨ ਵੀ ਇੱਥੇ ਪਹੁੰਚੇ ਨੇ। ਔਰ ਉਹਨਾਂ ਨਾਲ ਪ੍ਰੈਸ ਵਾਰਤਾਲਾਪ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਬਜ਼ੁਰਗਾਂ ਦੇ ਵਿੱਚ ਕੋਈ ਯਾਦਗਾਰ ਵੀ ਇੱਥੇ ਬਣਾਈ ਜਾਏਗੀ ਔਰ ਕਿਤੇ ਨਾ ਕਿਤੇ ਸ਼ੁਤਰਾਣਾ ਹਲਕੇ ਦਾ ਆਜ਼ਾਦੀ ਦਿਵਸ ਦੇ ਵਿੱਚ ਵੀ ਬਹੁਤ ਵੱਡਾ ਰੋਲ ਪਲੇ ਕੀਤਾ ਸ਼ੁਤਰਾਣਾ ਹਲਕੇ ਨੇ।
ਮੈਂ ਸਾਬਕਾ ਸਰਪੰਚ ਭਗਵੰਤ ਸਿੰਘ ਸ਼ੁਤਰਾਣਾ। ਅੱਜ ਦਾ ਜਿਹੜਾ ਮਤਲਬ ਮੇਨ ਰੂਪਰੇਖਾ, ਸ਼ਾਹੀ ਇਮਾਮ ਸਾਹਿਬ ਪੰਜਾਬ ਸਾਡੇ ਨਗਰ ਸ਼ੁਤਰਾਣੇ ਦੇ ਵਿੱਚ ਆਏ ਹੋਏ ਨੇ। ਉਹਨਾਂ ਦਾ ਇੱਕ ਤਾਂ ਇੱਥੇ ਕਬਰਸਤਾਨ ਦੀ ਜਗ੍ਹਾ ਹੈ ਜੀ, ਉਹ ਦੇਖਣ ਵਾਸਤੇ। ਉੱਥੇ ਕੋਈ ਇਹਨਾਂ ਨੇ ਕੀ ਬਣਾਉਣਾ ਜਾਂ ਕਰਨਾ, ਉਹ ਇਹਨਾਂ ਨੂੰ ਪਤਾ, ਮਤਲਬ ਸਾਨੂੰ ਤਾਂ ਸਿਰਫ ਦੇਖਣ ਵਾਸਤੇ। ਇੱਕ ਇਹਨਾਂ ਦੇ ਦਾਦਾ ਦੇ ਦਾਦਾ ਜੀ ਦੀ ਜਗ੍ਹਾ ਹੈ ਜੀ ਇੱਥੇ ਸਾਡੇ ਬੁੱਗਾ ਮਾੜੀ ਰੋਡ ਲੰਘ ਕੇ ਉੱਥੇ, ਮਤਲਬ ਉਹ ਉਹਦਾ ਦਰਸ਼ਨ ਮੇਲਾ ਕਰਕੇ ਉਹਨੂੰ ਕੋਈ ਹੋਰ ਮਤਲਬ ਅੱਗੇ ਵਧਾਉਣ ਵਾਸਤੇ ਆਏ ਦਰਸ਼ਨ ਮੇਲੇ ਵਾਸਤੇ।
ਓਕੇ ਜੀ। ਸੋ ਤੁਸੀਂ ਕੀ ਕਹਿਣਾ ਚਾਹੋਗੇ ਸਰ ਸਾਹਿਬ?
ਬਸ ਇਹੀ ਕਹਿਣਾ ਚਾਹੁੰਦਾ, ਜਿਹੜੇ ਅੱਜ ਆਏ ਨੇ ਇਮਾਮ ਸਾਹਿਬ, ਇਹਨਾਂ ਆਇਆ ਜੀ ਆਇਆਂ ਨੂੰ। ਤੇ ਇਹ ਕਬਰਸਤਾਨ ਦੀ ਪੈਲੀ ਏ, ਉਹ ਦੇਖਣ ਆਏ ਨੇ।
ਸ਼ੁਭ ਨਾਮ ਜੀ?
ਸ਼ੁਭ ਨਾਮ ਅਮਰੀਕ ਸਿੰਘ ਨੰਬਰਦਾਰ ਜੀ।
ਸ਼ੁਤਰਾਣੇ ਤੋਂ ਹੀ ਸਰ?
ਸ਼ੁਤਰਾਣੇ ਤੋਂ ਜੀ।
ਓਕੇ, ਬਹੁਤ ਬਹੁਤ ਧੰਨਵਾਦ ਜੀ। ਸਰ, ਬਹੁਤ ਬਹੁਤ welcome ਹੈ ਜੀ ਸ਼ੁਤਰਾਣਾ ਪਹੁੰਚਣ ਤੇ। ਸੋ ਕੀ ਦੋ ਸ਼ਬਦ ਕਹਿਣਾ ਚਾਹੋਗੇ ਸਰ?
ਬਿਸਮਿੱਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ। ਸ਼ੁਤਰਾਣਾ ਇੱਕ ਵਾਰੀ ਫੇਰ ਆਏ। ਸ਼ੁਤਰਾਣੇ ਨਾਲ ਵੈਸੇ ਸਾਡਾ ਜਿਹੜਾ ਸੰਬੰਧ ਹੈ, ਪਿਛਲੇ 150 ਸਾਲ ਤੋਂ ਜੁੜਿਆ ਹੋਇਆ। ਮੇਰੇ ਜਿਹੜੇ ਦਾਦਾ ਜੀ ਭਾਰਤ ਦੀ ਜੰਗ ਆਜ਼ਾਦੀ ਦੇ ਬਹੁਤ ਵੱਡੇ ਸੁਤੰਤਰਤਾ ਸੈਨਾਨੀ ਮੌਲਾਨਾ ਹਬੀਬੁਰ ਰਹਿਮਾਨ ਲੁਧਿਆਣਵੀ, ਉਹਨਾਂ ਦੇ ਜਿਹੜੇ ਦਾਦਾ ਜੀ ਮੌਲਾਨਾ ਸ਼ਾਹ ਅਬਦੁਲ ਕਾਦਰ ਲੁਧਿਆਣਵੀ 1857 ਦੀ ਜੰਗ ਆਜ਼ਾਦੀ 'ਚ ਪੰਜਾਬ ਦੀਆਂ ਇਨਕਲਾਬੀ ਫੌਜਾਂ ਦੇ ਨਾਲ ਦਿੱਲੀ ਤੱਕ ਗਏ। ਗਦਰ ਦੀ ਨਾਕਾਮੀ ਤੋਂ ਬਾਅਦ ਦਿੱਲੀ ਤੋਂ ਬਰਾਸਤਾ ਸ਼ੁਤਰਾਣਾ ਵਾਪਸੀ 'ਚ ਉਹਨਾਂ ਦਾ ਦੇਹਾਂਤ ਸ਼ੁਤਰਾਣੇ 'ਚ ਹੋਇਆ। ਉਹਨਾਂ ਦੀ ਕਬਰ ਵੀ ਇਸੀ ਪਿੰਡ ਦੇ ਵਿੱਚ ਮੌਜੂਦ ਹੈ। ਇਸ ਲਈ ਸ਼ੁਤਰਾਣੇ ਦੇ ਨਾਲ ਸਾਡਾ ਬਹੁਤ ਪੁਰਾਣਾ ਸੰਬੰਧ ਹੈ, ਜਦ ਸ਼ੁਰੂ 'ਚ ਇੱਥੇ ਰਾਜਪੂਤਾਂ ਦਾ ਜਿਹੜਾ ਹੈ ਇਹ ਪਿੰਡ ਹੋਇਆ ਕਰਦਾ ਸੀ। ਅੱਜ ਇੱਕ ਵਾਰੀ ਫਿਰ ਆਏ ਹਾਂ। ਪਿੰਡ ਦਾ ਜਿਹੜਾ ਕਬਰਸਤਾਨ ਹੈ, ਮੈਂ ਬਹੁਤ ਰਿਣੀ ਹਾਂ ਪਟਿਆਲਾ ਜ਼ਿਲ੍ਹਾ ਦੇ SSP ਸਾਹਿਬ ਦਾ, ਨਾਨਕ ਸਿੰਘ ਜੀ ਦਾ, ਜਿਨ੍ਹਾਂ ਨੂੰ ਅਸੀਂ 2-3 ਦਿਨ ਪਹਿਲਾਂ ਦਰਖਾਸਤ ਕੀਤੀ ਸੀ ਕਿ ਜਿਹੜਾ ਕਬਰਸਤਾਨ ਹੈ ਉਹ ਰਿਲੀਜ਼ ਹੋ ਜਾਣਾ ਚਾਹੀਦਾ ਹੈ ਤੇ ਉੱਥੇ ਕੋਈ ਪੋਜੈਸ਼ਨ ਜਿਹੜਾ ਹੈ, ਗੈਰ ਕਾਨੂੰਨੀ ਪੋਜੈਸ਼ਨ ਜਿਹੜਾ ਨਾ ਹੋਵੇ। ਤੇ ਬਹੁਤ ਹੀ ਅੱਛੇ ਇਕਦਾਮਾਤ ਕਰਕੇ ਉਹਨਾਂ ਨੇ, ਨਾਨਕ ਜੀ ਨੇ ਤੇ ਇੱਥੇ ਦੇ ਮੁਤੱਲਕਾ ਜਿਹੜੇ ਅਫਸਰਾਨ ਨੇ, ਖਾਸ ਕਰ SHO ਨੇ ਵੀ, ਔਰ ਪਿੰਡ ਦੇ ਖਾਸ ਕਰ ਜਿਹੜੇ ਲੋਕ ਨੇ, ਵਸਨੀਕ ਨੇ, ਪੰਜਾਬ ਦੀ اک روایت رہی ہے کہ ਪੰਜਾਬ ਦੇ ਲੋਕਾਂ ਨੇ ਹਮੇਸ਼ਾ ہی، جیہڑی ਸਾਡੀ ਪਹਿਲੀ ਪਾਤਸ਼ਾਹੀ ਹੈ ਧੰਨ ਧੰਨ ਗੁਰੂ ਨਾਨਕ ਦੇਵ ਜੀ, ਬਾਬਾ ਨਾਨਕ ਸਾਹਿਬ ਦੇ ਸਮੇਂ ਦੇ ਵਿੱਚ ਹੀ ਉਹਨਾਂ ਨੇ ਜੀ ਇੱਕ ਨੀਂਹ ਰੱਖੀ ਮੁਸਲਮਾਨਾਂ, ਹਿੰਦੂਆਂ ਤੇ ਸਿੱਖਾਂ ਦੀ ਆਪਸੀ ਸਾਂਝ ਦੀ। ਉਹ ਨੀਂਹ ਇੱਦਾਂ ਰੱਖੀ ਕਿ ਆਪਣੇ ਸੱਜੇ ਖੱਬੇ ਭਾਈ ਮਰਦਾਨਾ ਤੇ ਭਾਈ ਲਾਲੋ ਨੂੰ ਰੱਖਿਆ, ਤਾਂ ਕਿ ਇੱਕ ਸੁਨੇਹਾ ਜਿਹੜਾ ਉਹ ਫਿਰ ਇਹ ਸੁਨੇਹਾ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਮੇਂ ਤੱਕ ਬੜੀ ਸ਼ਿੱਦਤ ਦੇ ਨਾਲ ਨਬੀ ਖਾਂ ਤੇ ਗਨੀ ਖਾਂ ਨੇ ਗੁਰੂ ਸਾਹਿਬ ਨੂੰ ਉੱਚ ਦਾ ਪੀਰ ਬਣਾ ਕੇ ਮੋਢੇ ਚੱਕਿਆ। ਫਿਰ ਜਿਹੜੀ ਲਾਸਾਨੀ ਸ਼ਹਾਦਤਾਂ ਫਤਿਹਗੜ੍ਹ ਸਾਹਿਬ 'ਚ ਸਾਹਿਬਜ਼ਾਦਿਆਂ ਦੀ ਹੈ, ਉੱਥੇ ਦੀਵਾਨ ਟੋਡਰਮਲ ਨੇ ਜੋ ਆਪਣਾ ਕਿਰਦਾਰ ਅਦਾ ਕੀਤਾ ਹੈ, ਉਹ ਇਸ ਗੱਲ ਦਾ ਸੁਨੇਹਾ ਹੈ ਪੂਰੀ ਦੁਨੀਆ ਨੂੰ ਕਿ ਧਰਮ ਜਿਹੜਾ ਕੋਈ ਨਹੀਂ ਬੁਰਾ ਹੁੰਦਾ। ਹਰੇਕ ਧਰਮ 'ਚ ਕੁਝ ਲੋਕ ਹੁੰਦੇ ਨੇ ਜਿਹੜੇ ਚੰਗੇ ਹੁੰਦੇ ਨੇ, ਕੁਝ ਲੋਕ ਹੁੰਦੇ ਨੇ ਜਿਹੜੇ ਹੱਕ ਔਰ ਸੱਚ ਦੇ ਉੱਤੇ ਪਹਿਰਾ ਦਿੰਦੇ ਨੇ। ਤੇ ਜਿਹੜੇ ਲੋਕ ਉਸ ਵੇਲੇ ਬੁਰੇ ਸੀਗੇ, ਉਹਨਾਂ ਨੇ ਰਾਜ ਸੱਤਾ 'ਚ ਵੀ ਰਹਿ ਕੇ ਬੁਰਾਈ ਕੀਤੀ, ਉਹਨਾਂ ਨੇ ਰਾਜ ਸੱਤਾ ਦੇ ਨਾਲ ਰਹਿ ਕੇ ਗੰਦੇ ਮਸ਼ਵਰੇ ਵੀ ਦਿੱਤੇ। ਲੇਕਿਨ ਜਿਹੜੇ ਚੰਗੇ ਸੀਗੇ, ਉਹਨਾਂ ਨੇ ਆਪਣੇ ਗੁਰੂ ਦੀ ਪੈਰਵੀ ਵੀ ਕੀਤੀ, ਗੁਰੂ ਦੇ ਨਾਲ ਕੁਰਬਾਨੀਆਂ ਵੀ ਦਿੱਤੀਆਂ, ਸ਼ਹਾਦਤਾਂ ਵੀ ਦਿੱਤੀਆਂ ਔਰ ਬਾਅਦ 'ਚੋਂ ਫਿਰ ਉਹਨਾਂ ਦੇ ਸਾਹਿਬਜ਼ਾਦਿਆਂ ਦੇ ਨਾਲ ਵੀ ਵਫਾ ਜਿਹੜੀ ਉਹ ਨਿਭਾਈ ਹੈ। ਤੇ ਇਸ ਲਈ ਅਸੀਂ ਸਾਂਝ ਨੂੰ ਹੋਰ ਅੱਗੇ ਵਧਾ ਰਹੇ ਹਾਂ। ਇਸ ਸ਼ੁਤਰਾਣੇ ਦੀ ਜਿਹੜੀ ਕਬਰਸਤਾਨ ਦੀ ਜਗ੍ਹਾ ਹੈ, ਉਹ ਇੱਥੇ ਦੇ ਮੁਸਲਮਾਨਾਂ ਦੇ ਸਪੁਰਦ ਕਰ ਦਿੱਤੀ ਗਈ। ਮੈਂ ਇਸ ਲਈ ਰਿਣੀ ਹਾਂ ਇੱਥੇ ਦੇ ਸਾਰੇ ਹਿੰਦੂ ਸਿੱਖ ਭਾਈਚਾਰੇ ਦਾ ਵੀ ਕਿ ਜਿਹੜੀਆਂ ਸਾਡੀਆਂ ਰਿਵਾਇਤਾਂ ਹੈ, ਪੰਜਾਬ ਦੀ ਮਿੱਟੀ ਦੀਆਂ ਜਿਹੜੀਆਂ ਰਿਵਾਇਤਾਂ ਹੈ, ਉਹਨਾਂ ਨੂੰ ਇਹਨਾਂ ਨੇ ਕਾਇਮ ਰੱਖਿਆ। ਉੱਦਾਂ ਵੀ ਇਹ ਪਿੰਡ ਜਿਹੜਾ 47 ਤੋਂ ਪਹਿਲਾਂ ਵੀ ਸੁਤੰਤਰਤਾ ਸੈਨਾਨੀਆਂ ਦਾ ਪਿੰਡ ਰਿਹਾ, ਆਜ਼ਾਦੀ ਘੁਲਾਟੀਆਂ ਦਾ ਪਿੰਡ ਰਿਹਾ। ਸ਼ੁਤਰਾਣੇ ਨੇ ਭਾਰਤ ਦੀ ਜੰਗ ਆਜ਼ਾਦੀ ਦੇ ਵਿੱਚ 1857 ਤੋਂ ਲੈ ਕੇ 1947 ਤੱਕ ਬਹੁਤ ਅੱਛਾ ਕਿਰਦਾਰ ਅਦਾ ਕੀਤਾ। ਔਰ ਅਕਸਰ ਮੈਂ ਲੋਕਾਂ ਨੂੰ ਇਹ ਕਹਿਨਾ ਹੁੰਦਾ, ਪੰਜਾਬ ਵਾਲਿਆਂ ਨੂੰ ਵੀ ਖਾਸ ਕਰ, ਇਹ ਠੀਕ ਹੈ ਕਿ ਬਾਪੂ ਗਾਂਧੀ ਨੇ, ਸ਼ਹੀਦ ਭਗਤ ਸਿੰਘ ਹੋਰਾਂ ਨੇ ਜਾਂ ਹੋਰ ਬੜੇ ਬੜੇ ਜਿਹੜੇ ਲੀਡਰ ਗੁਜ਼ਰੇ ਨੇ, ਉਹਨਾਂ ਨੇ ਸਾਡੀ ਦੇਸ਼ ਲਈ ਕੁਰਬਾਨੀਆਂ ਦਿੱਤੀਆਂ, ਲੇਕਿਨ ਸਾਨੂੰ ਇਹ ਵੀ ਦੇਖਣਾ ਹੈ ਕਿ ਸਾਡੇ ਪਿੰਡ ਦਾ ਗਾਂਧੀ ਕੌਣ ਹੈ, ਸਾਡੇ ਪਿੰਡ ਦਾ ਭਗਤ ਸਿੰਘ ਕੌਣ ਹੈ। ਉਹਨਾਂ ਨੂੰ ਵੀ ਨਹੀਂ ਅਸੀਂ ਭੁੱਲਣਾ, ਉਹਨਾਂ ਨੂੰ ਹਮੇਸ਼ਾ ਯਾਦ ਰੱਖਣਾ ਹੈ ਤਾਂ ਕਿ ਜਿਹੜੀ ਮੁਹੱਬਤਾਂ ਦੀ ਜਿਹੜੀ ਸਾਂਝ ਹੈ, ਉਹ ਇਸੇ ਤਰ੍ਹਾਂ ਕਾਇਮ ਰਹੇ। ਬਹੁਤ ਬਹੁਤ ਧੰਨਵਾਦ ਜੀ। 18ਵੀਂ ਸਦੀ 'ਚ ਪੰਜਾਬ ਦੇ ਬਜ਼ੁਰਗਾਂ 'ਚ ਜਿਹੜੇ ਇਸਲਾਮਿਕ ਧਰਮ ਗੁਰੂ ਗੁਜ਼ਰੇ ਨੇ, ਉਹਨਾਂ ਦੇ ਮੋਢੀ ਰਹੇ ਹਜ਼ਰਤ ਮੌਲਾਨਾ ਸ਼ਾਹ ਅਬਦੁਲ ਕਾਦਰ ਸਾਹਿਬ ਲੁਧਿਆਣਵੀ ਰਹਿਮਤੁੱਲਾਹ ਅਲੈਹ ਦਾ ਮਜ਼ਾਰ ਹੈ, ਜਿਹੜੇ ਕਿ ਲੁਧਿਆਣਾ ਦੇ ਪਿੰਡ ਬਲੀਆਵਾਲ ਵਿਖੇ ਪੈਦਾ ਹੋਏ ਸੀਗੇ ਔਰ ਉਹਨਾਂ ਨੇ ਉਸ ਸਮੇਂ ਭਾਰਤ ਦੀ ਆਜ਼ਾਦੀ ਦੇ ਦੌਰਾਨ ਅੰਗਰੇਜ਼ਾਂ ਦੇ ਖਿਲਾਫ ਬੜਾ ਕਿਰਦਾਰ ਨਿਭਾਇਆ। 1857 ਦਾ ਜਦੋਂ ਜੰਗ ਲੜੀ ਗਈ ਬਹਾਦਰ ਸ਼ਾਹ ਜ਼ਫਰ ਦੇ ਸਮੇਂ, ਤੇ ਉਹਨਾਂ ਨੂੰ ਵੀ ਦਿੱਲੀ ਤੋਂ ਪੈਗਾਮ ਭੇਜਿਆ ਗਿਆ ਵੀ ਪੰਜਾਬ ਦੀ ਇਨਕਲਾਬੀ ਫੌਜਾਂ ਨੂੰ ਤੁਸੀਂ ਲੈ ਕੇ ਇੱਥੇ ਆਓ। ਜਿਹੜੇ ਵੱਡੇ ਇਤਿਹਾਸਕਾਰ ਨੇ, ਡਾਕਟਰ ਤਾਰਾ ਚੰਦ, ਵੀਰ ਸਾਵਰਕਰ, ਉਹਨਾਂ ਨੇ ਜਿਹੜੀ 1857 ਦਾ ਫਰੀਡਮ ਮੂਵਮੈਂਟ ਤੇ ਜਿਹੜੀਆਂ ਕਿਤਾਬਾਂ ਲਿਖੀਆਂ, ਉਹਦੇ 'ਚ ਬਕਾਇਦਾ ਇਹਨਾਂ ਦਾ ਪੂਰਾ ਜ਼ਿਕਰ ਕੀਤਾ ਗਿਆ ਹੈ ਕਿ 1857 ਜੰਗ ਆਜ਼ਾਦੀ 'ਚ ਇਹ ਪੰਜਾਬ ਦੀਆਂ ਜਿਹੜੀਆਂ ਛਾਉਣੀਆਂ ਸੀਗੀਆਂ, ਬਠਿੰਡਾ ਦੀ, ਫਿਰੋਜ਼ਪੁਰ ਦੀ, ਜਲੰਧਰ ਦੀ, ਉੱਥੇ ਜਿਹੜੇ ਇਨਕਲਾਬੀ ਫੌਜੀ ਸੀ, ਉਹਨਾਂ ਨੂੰ ਮੌਲਾਨਾ ਸ਼ਾਹ ਅਬਦੁਲ ਕਾਦਰ ਲੁਧਿਆਣਵੀ ਨੇ ਇਕੱਠਾ ਕੀਤਾ। ਲੁਧਿਆਣਾ ਦਾ ਕਿਲ੍ਹਾ ਫਤਿਹ ਕਰਨ ਤੋਂ ਬਾਅਦ ਉਹ ਆਪਣੀ ਫੌਜ ਨੂੰ ਲੈ ਕੇ ਦਿੱਲੀ ਉਹਨਾਂ ਇਨਕਲਾਬੀ ਫੌਜੀਆਂ ਦੇ ਨਾਲ ਮਿਲੇ ਜਿਹੜੇ ਕਿ ਅੰਗਰੇਜ਼ ਦੇ ਖਿਲਾਫ ਲੜ ਰਹੇ ਸੀ। ਜਦ ਉਹ ਜੰਗ ਨਾਕਾਮ ਹੋ ਗਈ, ਜਿਹਨੂੰ ਤੁਸੀਂ ਆਮ ਜ਼ੁਬਾਨ 'ਚ ਗਦਰ ਕਹਿੰਦੇ ਹੋ, ਤੇ ਜਦੋਂ ਜੰਗ ਨਾਕਾਮ ਹੋਈ ਤੇ ਦਿੱਲੀ ਤੋਂ ਉਹ ਵਾਪਸੀ ਦੇ ਰਸਤੇ ਦੇ ਵਿੱਚ, ਕਿਉਂਕਿ ਪੁਰਾਣਾ ਜਿਹੜਾ ਨੈਸ਼ਨਲ ਹਾਈਵੇ ਹੈ ਦਿੱਲੀ ਤੋਂ ਪੰਜਾਬ ਦੇ ਲਈ, ਉਹ ਸ਼ੁਤਰਾਣੇ ਨੂੰ ਹੀ ਹੋ ਕੇ ਲੰਘਦਾ ਹੈ। ਤੇ ਇਹ ਪਿੰਡ ਜਿਹੜਾ ਉਸ ਵੇਲੇ ਰਾਜਪੂਤ ਮੁਸਲਮਾਨਾਂ ਦਾ ਸੀ, ਇੱਥੇ ਉਹਨਾਂ ਨੇ ਕਿਆਮ ਕੀਤਾ ਕਈ ਮਹੀਨੇ ਤੱਕ। ਤੇ ਇਸੀ ਪਿੰਡ ਦੇ ਵਿੱਚ ਜਦੋਂ ਜਿਸ ਦਿਨ ਵਾਪਸੀ ਸੀ, ਉਸ ਦਿਨ ਉਹਨਾਂ ਦੀ ਦੇਹਾਂਤ ਹੋਇਆ ਤੇ ਉਹਨਾਂ ਦੀ ਕਬਰ ਜਿਹੜੀ ਹੈ ਉਹ ਇੱਥੇ ਬਣਾਈ ਗਈ। ਮੌਲਾਨਾ ਸ਼ਾਹ ਅਬਦੁਲ ਕਾਦਰ ਲੁਧਿਆਣਵੀ ਭਾਰਤ ਦੀ ਜੰਗ ਆਜ਼ਾਦੀ ਦਾ ਉਹ ਵੱਡਾ ਆਜ਼ਾਦੀ ਘੁਲਾਟੀ ਹੈ ਜਿਹਨੇ ਅੰਗਰੇਜ਼ ਦੇ ਖਿਲਾਫ ਪਹਿਲਾ ਫਤਵਾ ਵੀ ਜਾਰੀ ਕੀਤਾ ਕਿ ਅੰਗਰੇਜ਼ ਦੇ ਖਿਲਾਫ ਲੜਨਾ ਜਿਹੜਾ ਹੈ ਉਹ ਬਹੁਤ ਜ਼ਰੂਰੀ ਹੈ ਔਰ ਦੇਸ਼ ਦੀ, ਔਰ ਉਹ ਪਹਿਲੇ ਸੁਤੰਤਰਤਾ ਸੈਨਾਨੀ ਨੇ ਜਿਨ੍ਹਾਂ ਨੇ ਅੰਗਰੇਜ਼ ਦੇ ਵੱਲੋਂ ਉਸ ਵੇਲੇ ਕਾਜ਼ੀ ਦੇ ਅਹੁਦੇ ਨੂੰ ਠੁਕਰਾਇਆ ਕਿ ਮੈਂ ਤੁਹਾਡਾ ਮੁਲਾਜ਼ਮ ਨਹੀਂ ਬਣਨਾ ਚਾਹੁੰਦਾ, ਬਲਕਿ ਆਪਣੇ ਦੇਸ਼ ਦੀ ਆਜ਼ਾਦੀ ਚਾਹੁੰਦਾ। ਔਰ ਇਹੀ ਮੌਲਾਨਾ ਸ਼ਾਹ ਅਬਦੁਲ ਕਾਦਰ ਲੁਧਿਆਣਵੀ ਸਭ ਤੋਂ ਬੜਾ ਉਹ ਸ਼ਖਸੀਅਤ ਹੈ ਕਿ ਜਿਹਦਾ ਪੋਤਰਾ ਮੌਲਾਨਾ ਹਬੀਬੁਰ ਰਹਿਮਾਨ ਲੁਧਿਆਣਵੀ ਭਾਰਤ ਦੀ ਆਜ਼ਾਦੀ 'ਚ ਸ਼ਹੀਦ ਆਜ਼ਮ ਭਗਤ ਸਿੰਘ ਦਾ ਵੀ ਸਾਥੀ ਹੈ, ਸੁਭਾਸ਼ ਚੰਦਰ ਬੋਸ ਦਾ ਵੀ ਸਾਥੀ ਹੈ, ਪੰਥ ਰਤਨ ਮਾਸਟਰ ਤਾਰਾ ਸਿੰਘ ਜੀ ਦਾ ਵੀ ਸਾਥੀ ਹੈ, ਸਤਿਗੁਰੂ ਪ੍ਰਤਾਪ ਸਿੰਘ ਨਾਮਧਾਰੀ ਹੋਣਾਂ ਦਾ ਵੀ ਸਾਥੀ ਹੈ। ਔਰ ਉਹਨਾਂ ਨੇ 1936 ਦੇ ਵਿੱਚ ਹਿੰਦੂ ਪਾਣੀ ਮੁਸਲਮਾਨ ਪਾਣੀ ਦੇ ਜਦੋਂ ਘੜੇ ਸਟੇਸ਼ਨਾਂ ਦੇ ਉੱਤੇ ਰੱਖੇ ਗਏ ਤੇ ਮੌਲਾਨਾ ਹਬੀਬੁਰ ਰਹਿਮਾਨ ਲੁਧਿਆਣਵੀ, ਜਿਹੜੇ ਇਹਨਾਂ ਦੇ ਪੋਤੇ ਨੇ ਸ਼ਾਹ ਅਬਦੁਲ ਕਾਦਰ ਲੁਧਿਆਣਵੀ ਦੇ, ਉਹਨਾਂ ਨੇ ਉਹ ਘੜੇ ਤੁੜਵਾਏ ਔਰ ਇਹ ਕਿਹਾ ਸੀ ਕਿ ਅਸੀਂ ਇੱਕੋ ਹੀ ਪਾਣੀ ਪੀਵਾਂਗੇ ਤਾਂ ਦੇਸ਼ ਆਜ਼ਾਦ ਹੋਏਗਾ। ਤੇ ਅੱਜ ਸ਼ੁਤਰਾਣੇ, ਕਿਉਂਕਿ ਇਹ ਮੇਰੇ ਖਾਨਦਾਨ 'ਚ ਮੇਰੇ ਦਾਦੇ ਦੇ ਦਾਦੇ ਲੱਗਦੇ ਨੇ, ਸ਼ੁਤਰਾਣੇ ਅੱਜ ਇੱਕ ਵਾਰੀ ਫਿਰ ਆਣਾ ਹੋਇਆ ਤੇ ਉਹ ਇਸ ਜਗ੍ਹਾ ਦੀ ਤਲਾਸ਼ ਵੀ ਸੀ ਤੇ ਪੁਰਾਣੇ ਇੱਥੇ ਲੰਬੜਦਾਰ ਜੀ ਹੋਰ ਬਜ਼ੁਰਗਾਂ ਤੋਂ ਪਤਾ ਕੀਤਾ ਤੇ ਇੱਕ ਵਾਰ ਫਿਰ ਅਸੀਂ ਅੱਜ ਇਸ ਜਗ੍ਹਾ ਦੇ ਉੱਤੇ ਪਹੁੰਚੇ ਔਰ ਅਸੀਂ ਉਮੀਦ ਕਰਦੇ ਹਾਂ ਕਿ ਇਹਨਾਂ ਦੀ ਯਾਦਗਾਰ ਦੇ ਵਿੱਚ ਕੁਛ ਨਾ ਕੁਛ ਸਥਾਪਨਾ ਜਿਹੜੀ ਹੈ ਉਹ ਸ਼ੁਤਰਾਣੇ ਦੇ ਵਿੱਚ ਕੀਤੀ ਜਾਏਗੀ, ਤਾਂ ਕਿ ਇਸ ਦੇਸ਼ ਦੀ ਆਜ਼ਾਦੀ ਦੇ ਇਸ ਮਹਾਨ ਘੁਲਾਟੀਏ ਨੂੰ ਜਿਹੜੇ ਪੰਜਾਬੀ ਜਿਹੜੇ ਉਹ ਯਾਦ ਰੱਖਣ।